ये तेरी बहन बोल नहीं सकती थी?
नहीं बोल सकती थी।
हालेलुया।
Mera yashu yashu mera yashu yashu.
सुना। हाँ हाँ बेटे, अभी क्या हुआ, अभी क्या हुआ?
बोलने लगी।
Mera yashu yashu
mera yeshu.
ਜਿਹੜਾ ਮਹਾਤਮਾ ਆਪ ਦੁੱਖ ਵਿੱਚ ਹੈ, ਤੁਹਾਡੇ ਸਾਰੇ ਦੁੱਖ ਨਹੀਂ ਕੱਟ ਸਕਦਾ, ਕੁਝ ਨਾ ਕੁਝ ਦੁੱਖ ਕੱਟ ਸਕਦਾ। ਬੜੇ ਦੌੜੇ ਜਾਂਦੇ ਨੇ ਲੋਕ, ਕੁਝ ਪੈਸੇ ਤੇ ਵਿਕ ਰਹੇ ਨੇ, ਕੁਝ ਕਹਿ ਰਹੇ ਨੇ ਜੀ ਜੀਸਸ ਕ੍ਰਾਈਸਟ ਸਾਡੇ ਰੋਗ ਸੋਗ ਕੱਟਦੇ ਨੇ। ਸਾਡੀ ਪ੍ਰੋਬਲਮ ਕ੍ਰਿਸਚੀਅਨਿਟੀ ਨਹੀਂ ਹੈ, ਅਸੀਂ ਸਤਿਕਾਰ ਕਰਦੇ ਹਾਂ, ਸ਼ਹੀਦ ਹੋਏ ਨੇ ਜੀਸਸ ਕ੍ਰਾਈਸਟ। ਸਾਡੀ ਪ੍ਰੋਬਲਮ ਹੈ ਜਿਹੜਾ ਪਖੰਡ ਖਿਲਾਰਿਆ ਜਾ ਰਿਹਾ ਧਰਮ ਦੇ ਨਾਂ। ਉਹ ਭਾਈ ਕ੍ਰਿਸਚਨੋ, ਤੁਸੀਂ ਪ੍ਰਚਾਰ ਕਰਨਾ ਪ੍ਰੇਮ ਨਾਲ ਕਰੋ, ਤੁਸੀਂ ਤੇ ਜ਼ਮੀਰ ਖਰੀਦ ਰਹੇ ਹੋ, ਤੁਸੀਂ ਤੇ ਆਰਥਿਕ ਮੰਦੀ ਦਾ ਫਾਇਦਾ ਉਠਾਉਂਦੇ ਹੋ। ਹੁਣ ਬੇਸ਼ਰਮ ਬੰਦਾ ਇਹ ਤੇ ਕਹਿ ਨਹੀਂ ਸਕਦਾ ਮੈਂ ਪੈਸੇ ਲੈ ਕੇ ਵਿਕਿਆ, ਉਹ ਕਹਿ ਦਿੰਦਾ ਮੇਰੇ ਰੋਗ ਹਟ ਗਏ, ਚੱਲ ਆ ਇੱਧਰ ਨੂੰ ਤੁਰਦਾ ਮੈਂ, ਲਿਆ ਮੇਰੇ ਸਾਹਮਣੇ ਬਾਈਬਲ, ਮੈਂ ਅਦਬ ਕਰਦਾ। ਉਹਦੀ ਇੱਕ ਸਾਖੀ ਹੈ ਓਲਡ ਟੈਸਟਾਮੈਂਟ ਦੀ, ਸਲੀਬ ਤੇ ਚੜ੍ਹੇ ਜੀਸਸ ਕ੍ਰਾਈਸਟ ਮਹਾਰਾਜ, ਜਦੋਂ ਸੂਲਾਂ ਚੁਭੀਆਂ, ਜਦੋਂ ਕਿੱਲ ਠੁਕੇ ਸਰੀਰ ਅੰਦਰ, ਗਲੂਏ ਚੋਂ ਬੋਲ ਨਿਕਲੇ, O Lord why have you forsaken me, ਰੱਬਾ ਮੈਂ ਸੱਚ ਦਾ ਪ੍ਰਚਾਰ ਕਰ ਰਿਹਾ, ਤੂੰ ਮੈਨੂੰ ਦੂਰ ਕਰਤਾ ਈ। ਅੱਖਾਂ ਭਰੀਆਂ, O Lord please take this cup of suffering away from me, ਓ ਰੱਬਾ ਦਰਦ ਦਾ ਪਿਆਲਾ ਮੈਥੋਂ ਦੂਰ ਕਰ ਦੇ। ਦਰਦ ਤੇ ਮਹਿਸੂਸ ਹੋਇਆ ਨਾ, ਤੁਸੀਂ ਕਹਿ ਦਿੰਦੇ ਹੋ ਜੀ ਤੁਹਾਡੇ ਦਰਦ ਜੀਸਸ ਕ੍ਰਾਈਸਟ ਪੀ ਗਏ, ਮੰਨ ਲਿਆ, ਪਰ ਦਰਦ ਤੇ ਮਹਿਸੂਸ ਕਰ ਗਏ ਨਾ। ਸਨ ਆਫ ਗੋਡ ਸਨ, ਇਹ ਵੀ ਮੰਨਦਾ ਮੈਂ, ਬਹੁਤ ਵੱਡੇ ਪੈਗੰਬਰ। ਹੁਣ ਗੋਡ ਦੀ ਤਾਕਤ ਦੱਸਾਂ ਤੈਨੂੰ, ਖੁਦਾ ਦੀ ਤਾਕਤ। ਜਦੋਂ ਪਾਪਾ ਜੀਂਦਾ ਹੋਵੇ ਉਦੋਂ ਕਾਕੇ ਵੱਲ ਨਹੀਂ ਦੌੜੀਦਾ ਹੁੰਦਾ, ਪਾਪੇ ਵੱਲ ਦੌੜੀਦਾ ਹੁੰਦਾ। ਸਾਰਿਆਂ ਦਾ ਪਾਪਾ ਜੇ ਗੁਰ ਅਰਜਨ ਪ੍ਰਤੱਖ ਹਰ, Guru Arjan is the pervading Lord. ਤੱਤੀ ਤਵੀ ਬਹਾਇਆ ਜਹਾਂਗੀਰ ਦੇ ਹੁਕਮ ਵਿੱਚ ਚੰਦੂ ਨੇ, ਮੁਰਤਜ਼ਾ ਖਾਨ ਨੇ ਹੁਕਮ ਕਰ ਦਿੱਤਾ ਸਾੜ ਕੇ ਮਾਰਿਆ ਜਾਵੇਗਾ ਗੁਰੂ ਅਰਜਨ ਸਾਹਿਬ ਨੂੰ। ਫਰਮੂਦਮ ਕੇ ਊਰਾ ਬਾ ਸਿਆਸਤੋ ਯਸਾ ਰਸਾਨੰਦ, ਮੈਂ ਫੁਰਮਾਨ ਜਾਰੀ ਕੀਤਾ। ਜਹਾਂਗੀਰ ਕਹਿੰਦਾ ਸਿਆਸਤ ਬਾ ਯਾਸਾ ਦੇ ਤਹਿਤ ਅਰਜਨ ਦਾ ਕਤਲ ਹੋਵੇ। ਪੁੱਛਿਆ ਮੀਆਂ ਮੀਰ ਨੇ, ਬਾਪੂ ਗੁਰੂ ਅਰਜਨ ਸਾਹਿਬ ਦਰਦ ਨਹੀਂ ਹੁੰਦਾ? ਸਰੀਰ ਉਬਲ ਰਿਹਾ ਹੈ ਦੇਗ ਵਿੱਚ, ਲੋਹ ਸਾੜ ਰਹੀ ਹੈ ਸਰੀਰ ਨੂੰ। ਜੀਸਸ ਕ੍ਰਾਈਸਟ ਨੇ ਆਈ ਇਹ ਨਹੀਂ ਆਖਿਆ ਵੀ ਮੈਂ ਦਰਦ ਵਿੱਚ ਆ। ਇਹ ਹੈ ਰੱਬ ਦੀ ਤਾਕਤ। ਪਤਾ ਕੀ ਆਂਦੇ? ਤੇਰਾ ਕੀਆ ਮੀਠਾ ਲਾਗੈ, Your will pleases to me. ਤੇਰਾ ਹੁਕਮ ਬੜਾ ਮਿੱਠਾ ਲੱਗਦਾ ਹੈ ਮੇਰੇ ਨਿਰਗੁਣ ਸਰੂਪ ਵਾਹਿਗੁਰੂ। ਗੁਰੂ ਅਰਜਨ ਸਰਗੁਣ ਹੈ, ਜਿਹੜਾ ਆਪ ਦੁੱਖਾਂ ਤੋਂ ਰਹਿਤ ਹੈ, ਸਾਰੇ ਦੁੱਖ ਤੇਰੇ ਉਹਨੇ ਕੱਟਣੇ ਨੇ। ਲਿਆਓ ਜਿਹੜਾ ਧਾਰਮਿਕ ਗ੍ਰੰਥ ਲਿਆਉਣਾ, ਕਰੋ ਬੈਠ ਕੇ ਸਾਵੇਂ ਵਿਚਾਰ, ਆਓ ਕੋਈ ਪਾਦਰੀ, ਤੁਹਾਡੇ ਗ੍ਰੰਥ ਵਿੱਚ ਹੀ ਤੇ ਲਿਖਿਆ ਤੇ ਸਾਡੇ ਗ੍ਰੰਥ ਵਿੱਚ ਜੋ ਲਿਖਿਆ ਮੈਂ ਸਾਹਮਣੇ ਰੱਖ ਦਿੱਤਾ। ਤੋ ਮੇਰਾ ਕਹਿਣ ਦਾ ਭਾਵ ਹੈ, ਜੇ ਕੋਈ ਪ੍ਰੇਮ ਨਾਲ ਪ੍ਰਚਾਰ ਕਰਦਾ ਠੀਕ ਹੈ, ਜਿਹਨੂੰ ਜਿਹੜਾ ਧਰਮ ਪਿਆਰਾ ਲੱਗਦਾ ਜਾਓ। ਇਹ ਥੋੜੀ ਹੈ ਵੀ ਕਿਸੇ ਨੂੰ ਡਾਂਗ ਨਾਲ ਤੁਸੀਂ ਤਬਦੀਲ ਕਰ ਲਓ, ਕਿਸੇ ਨੂੰ ਲਾਲਚ ਦੇ ਕੇ ਤਬਦੀਲ ਕਰ ਲਓ। ਔਰ।